ਇਹ ਦਰਦਾਸ ਉਹਨਾਂ ਨੂੰ ਕੀ ਹੋਇਆ ਮਾਤਾ ਜੀ ਉਹਦੇ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲੈ ਗਏ ਮੈਂ ਹੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਮੇਰਾ ਬੱਚਾ ਚਲ ਗਿਆ ਰੱਬਾ ਮੇਰਾ ਬੱਚਾ ਚਲ ਗਿਆ ਏਰਾ ਬੱਚਾ ਚਲ ਗਿਆ ਝਗੜਾ ਚਾਹਦਾ ਸੀ ਦੋਨਾਂ ਦਾ ਝਗੜਾ ਚੱਲਦਾ ਸੀ ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਤੇ ਘਰ ਰਾਤ ਨੂੰ ਰਾਤ ਲੜਦੇ ਨੇ ਦੋਵੇਂ ਜੀ ਅਸੀਂ ਕੋਈ ਘਰ ਨਹੀਂ ਜੋ ਉਹਨੇ ਦਾਣਾ ਸਰਦਾ ਸਾਰਾ ਬਾਤ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਪਕਾਉਣੀ ਪਕਾਣੀ ਮੈਂ ਕੁਛ ਨਹੀਂ ਕਰਨਾ ਮੈਂ ਕੁਛ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਕੇ ਉਦੇ ਭਰਾ ਦੋ ਐ ਭਰਾ ਲੈ ਗਏ ਉਹਦੇ ਦੋਨੇ ਭਰਾ ਬੱਚਿਆਂ ਨੂੰ ਕੁੱਟ ਕੇ ਖੜਿਆ ਬੱਚਿਆਂ ਮੇਰੇ ਨੂੰ ਬੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਕੇ ਕੁੱਟ ਕੇ ਇਥੋਂ ਮੈਂ ਆਈ ਮੇਨੂੰ ਮੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਇਹਨਾਂ ਨੂੰ ਕਹੜੇ ਨੇ ਕਾਰਨ ਸੂਸਾਈਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਵੇਂ ਜੀਆਂ ਦਾ ਝਗੜਾ ਜੋ ਮਰਜੀ ਮੂਹ ਉਹਦੇ ਜੋ ਮਰਜੀ ਚੋਕ ਕੇ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਉਹ ਅੱਜ ਸੱਚੀ ਹੋਗੀ ਹਾਂਜੀ ਸਰ ਜਿਹੜਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਰਾਜਨ ਨਾਮ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ ਤੇ ਸਰ ਕਿੰਨੇ ਕੁ ਮਹੀਨਾ ਸੁਸਾਈਡ ਹੋਇਆ ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ ਕਿ ਪਹਿਲਾਂ ਸਾਡੇ ਕੋਲ ਚੁੰਕੇ ਆਏ ਤੇ ਅਸੀਂ ਨਾਲ ਦੀ ਨਾਲ ਆਏ ਸਰ ਇਹਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰੀਮੋਨিয়াল ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਘਰੇ ਕਾਰਵਾਈ ਕੀਤੀ ਜਾਏ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟੀ ਕੀਤਾ ਨੇ ਪੱਖੇ ਦੇ ਨਾਲ ਫਾ ਲੈ ਲਏ ਜੀ ਤੇ ਆ ਕੇ ਹੁਣੇ ਇਹਨਾਂ ਦਾ ਵਰਸ਼ਨ ਦੇਖਦੇ ਆ ਵੀ ਕੀ ਸਟੇਟਮੈਂਟ ਲਿਖਾਉਂਦੀ ਉਹਦੇ ਅਕੋਰਡਿੰਗ ਕਰ ਕੋਈ ਸੁਸਾਈਡ ਲੈਟਰ ਲਿਖਿਆ ਗਿਆ ਨਹੀਂ ਹੈ ਜੀ ਨਹੀਂ ਪਤਾ ਤੇ ਪੁਲਸ ਅਗੋਂ ਕੀ ਕਰ ਰਹੀ ਹੈ ਹਾਂ ਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ ਦੀ ਭਾਬੀ ਦੋਵੇਂ ਆਪਸ ਦੇ ਵਿੱਚ ਲੜ ਪਏ ਇਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਲਦਾ ਹੈ ਮਨੂ ਜੀ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ ਕਰਦੀ ਤੇ ਔਰ ਤੁਹਾਡੇ ਸਾਡੇ ਵੱਡੇ ਤਾਏ ਜੀ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹਦੀ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਇੱਥੇ ਰਹਿਣ ਦਿਓ ਇਹ ਮਨੂ ਮਾਰਦਾ ਵਾ ਜੀ ਇਹੋ ਗੱਲਾਂ ਕਰਦੀ ਤੇ ਬਾਅਦ ਚ ਉਹਨਾਂ ਨੇ ਉਸੇ ਜਾ ਕੇ ਰਿਪੋਰਟ ਲਗਾਤੀ ਥਾਣੇ ਦੇ ਵਿੱਚ ਤੇ ਦਹਾ ਬਾਰ ਦਿਨ ਬਾਅਦ ਉਹਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਤੇ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦੁਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਤੁਹਾਨੂੰ ਕੀ ਮੰਗ ਕੀ ਕਰਦੇ ਹੋ ਹੁਣ ਮੰਗ ਕੀ ਕਰਦੇ ਹੋ ਐਂ ਆਨੇ ਵੀ ਉਹਨਾਂ ਨੂੰ ਸਹਾ ਮਿਲਣੀ ਚਾਹੀਦੀ ਆ ਜੀ ਔਰ ਜਿੰਨੀ ਵਾਰੀ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਉਹਦੇ ਸਿਰ 'ਤੇ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਉੱਤੇ ਪੁਲਿਸ ਆਈ ਮੋਕੇ ਤੇ ਹਾਂਜੀ ਪੁਲਿਸ ਆਈ ਹੈ ਮੋਕੇ ਤੇ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜੀ ਹੁਣ ਠੀਕ ਹੈ ਜੀ ਸਰ ਇਹ ਸਿੱਤੇ ਪੁੱਜ ਰਿਹਾ ਹੈ ਕਿਹੋ ਜਿਹਾ ਘਰ ਹੈ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਇੱਥੇ ਘਰ ਕੋਈ ਨਹੀਂ ਹੈਗਾ 6:30 ਵਜੇ ਸਾਰੇ ਚਲੇ ਗਏ ਇਸ ਘਰੋਂ ਤੇ ਉਤੋਂ ਬਾਅਦ ਇਹ ਭਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਲੇਨ ਸੁਸਾਈਡ ਕੀਤੀ। ਕਿ ਕਾਰਨ ਕੀ ਲੱਗਦਾ ਸੁਸਾਈਡ ਦਾ? ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਇਹਦੀ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਵੀ ਨੇ। ਸਹੁਰੇ ਵਾਲੇ ਧਮਕੀ ਲਉਂਦੇ ਸੀ। ਹਾਂ। ਦਾਦੇ ਕਰਕੇ ਧਮਕੀ ਕਿਉਂ ਲਾਂਦੇ ਸੀ ਕੋਈ ਪਤਾ? ਇਹੋ ਕਿ ਆਪਣਾ ਕੁੜੀ ਨੂੰ ਅਹੀਂ ਨਹੀਂ ਭੇਜਣਾ। ਬੱਚੇ ਨਹੀਂ ਦੇਣੇ, ਫਲਾਂ ਨਹੀਂ ਕਰਨਾ। ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ। ਪੁਲਿਸ ਨੇ ਤਾਂ ਬਲੇਡ ਗਈ ਪੁਲਸਾਈ ਮੌਕੇ ਤੇ ਹਾਂਜੀ ਸਰ ਪੁਲਸ ਵੱਲੋਂ ਕੀ ਕਾਰਵਾਈ ਕੀਤੀ ਪੁਲਸ ਵੱਲੋਂ ਕਾਰਵਾਈ ਇਹ ਹੋਈ ਆ ਉਹਨਾਂ ਨੇ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਵਾਨ ਤੇ ਖੜਦੇ ਨੇ ਬਾਕੀ ਜੋ ਵੀ ਆ ਇਕੱਲੇ ਸਰੇ ਕਾਰਵਾਈ ਕੀਤੀ ਜਾਗੀ ਬੋਲ ਤੋ